ਕਿ ਬੇਹਿੰਮਤੇ ਨੇ ਜਿਹੜੇ ਸ਼ਿਕਵਾ ਕਰਨ ਮੁਕੱਦਰਾਂ ਦਾ, ਮਿੱਤਰਾ ਉੱਗਣ ਵਾਲੇ ਉੱਗ ਪੈਂਦੇ ਨੇ ਸੀਨਾ ਪਾੜ ਕੇ ਪੱਥਰਾਂ ਦਾ। ਤੇ ਲੋਕ ਇਨਸਾਫ਼ ਮੰਚ ਇੱਕ ਸਮੁੰਦਰ ਆ, ਤੇ ਤੁਸੀਂ ਜਿਹੜੇ ਲੱਤਾਂ ਖਿੱਚ ਰਹੇ ਹੋ, ਤੁਸੀਂ ਵੀਰੇ ਕਿਸੇ ਪਰਵਰਿਸ਼ ਤੇ ਡਿਪੈਂਡ ਆ, ਤੁਹਾਡੀ ਪਰਵਰਿਸ਼ ਕਿਸੇ ਖੂਹ ਦੇ ਕੋਨੇ ਵਿੱਚ ਹੋਈ ਆ। ਆਓ ਸਾਡੇ ਸਮੁੰਦਰ ਵਿੱਚ ਆ ਕੇ ਵੇਖੋ, ਇੱਕ ਟੁੱਬੀ ਲਾ ਕੇ ਦੇਖੋ, ਤੁਹਾਡੀ ਜਿਹੜੀ ਛੋਟੀ ਜਿਹੀ ਪਰਵਰਿਸ਼ ਕਿਤੇ ਵੱਡੇ ਪਰਵਰਿਸ਼ ਆ ਕੇ ਤੁਸੀਂ ਦਾ ਮਨ ਨਾ ਬਦਲ ਗਏ, ਤੁਹਾਨੂੰ ਲੱਗਿਆ ਗਰਾਊਂਡ ਕੀ ਆ, ਲੋਕਾਂ ਦੀਆਂ ਫੀਲਿੰਗਸ, ਲੋਕਾਂ ਦੀ ਵਾਈਬ, ਲੋਕਾਂ ਦੇ ਹੰਝੂ ਦੇਖੋ, ਲੋਕਾਂ ਦੇ ਜਜ਼ਬਾਤ ਦੇਖੋ, ਫਿਰ ਤੁਸੀਂ ਗਲੀ 'ਚ ਬੈਠ ਕੇ ਤੇ ਘਰੇ ਬਹਿ ਕੇ ਜਕੜਾਂ ਮਾਰਨ ਨਾਲੋਂ ਤੁਸੀਂ ਕਹੋਗੇ, ਨਹੀਂ ਬਈ, ਹੁਣ ਲੋਕ ਇਨਸਾਫ਼ ਜਿਹੜਾ ਮੰਚ ਆ, ਤੁਸੀਂ ਹੋਰ ਵੀ ਚਾਰ ਬੰਦੇ ਖਿੱਚ ਕੇ ਲੈ ਕੇ ਆਓਗੇ, ਕਿਉਂਕਿ ਇਹ ਮੰਚ ਧਾਰਮਿਕ ਜਥੇਬੰਦੀਆਂ, ਚਾਹੇ ਸਮਾਜਿਕ ਜਥੇਬੰਦੀਆਂ, ਚਾਹੇ ਕ੍ਰਾਂਤੀਕਾਰੀ ਜਥੇਬੰਦੀਆਂ, ਹਰ ਤਰ੍ਹਾਂ ਦੇ ਇੱਥੇ ਸਾਡੇ ਫਲੇਵਰ ਮਿਲਦਾ ਸਾਡੀ ਇਸ ਪੰਜਾਬ ਦੀ ਧਰਤੀ ਤੇ, ਪਰ ਇਨਸਾਨੀਅਤ ਲਈ ਕੰਮ ਕਰ ਰਿਹਾ। ਸੋ ਅੱਜ ਵਾਕਈ ਮੇਰੇ ਪੰਜਾਬ ਤੇ ਭੀੜ ਪਈ ਆ, ਨਜ਼ਰ ਲੱਗ ਗਈ ਮੇਰੇ ਪੰਜਾਬ ਨੂੰ, ਤੇ ਲੋਕ ਫਿਰ ਡਟ ਕੇ ਮੁਕਾਬਲਾ ਕਰਦੇ ਆ। ਉਹ ਫਿਰ 88 ਦਾ ਜਿਹੜਾ ਮਾਹੌਲ ਸੀ, ਫਿਰ ਡਟ ਕੇ ਖੜ੍ਹ ਗਿਆ। 88 ਦਾ ਹਾਲ ਸਾਨੂੰ ਦਿਖਾਇਆ ਨਹੀਂ ਗਿਆ। ਅਸੀਂ ਲੋਕਾਂ ਕੋਲ ਪੁੱਛਦੇ ਹਾਂ 88 ਦੇ ਕੀ ਬੀਤਿਆ, ਪਰ ਹੁਣ ਅਸੀਂ ਦੇਖਦੇ ਪਏ ਹਾਂ, ਵੀਡੀਓ ਉੱਠਦੇ ਹਾਂ, ਅਸੀਂ ਚਾਹ ਬਾਅਦ ਚ ਪੀਂਦੇ ਹਾਂ, ਪਹਿਲਾਂ ਦੇਖਦੇ ਹਾਂ ਬੰਨ੍ਹ ਕਿੱਥੋਂ ਟੁੱਟ ਗਿਆ, ਕਿਹੜਾ ਬੰਦੇ ਕਿੰਨੇ ਮਰ ਗਏ, ਕਿਹੜੇ ਕਿੰਨੇ ਪਸ਼ੂ ਰੁੜ੍ਹ ਗਏ। ਵਾਕਈ ਪੰਜਾਬ ਨਜ਼ਰ ਤਾਂ ਲੱਗੀ ਆ, ਪਰ ਉਹ ਬਸ਼ਿੰਦੇ ਲੋਕ ਪੰਜਾਬ ਦੇ, ਚਾਹੇ ਲੋਕ ਇਨਸਾਫ਼ ਮੰਚ ਦੇ ਮੈਂਬਰ ਹੋਣ, ਚਾਹੇ ਜਿਹੜੇ ਪ੍ਰਾਈਵੇਟ NGOs ਹੈਗੀਆਂ ਨੇ, ਚਾਹੇ ਦਾਨੀ ਵੀਰ ਹੈਗੇ ਆ, ਤੁਸੀਂ ਦੁੱਗਣੇ ਹੋ ਕੇ ਟੱਕਰੇ ਹੋ। ਅਸੀਂ ਨਿਕਲ ਜਾਣਾ ਹੈ। ਪੰਜਾਬ ਜ਼ਖਮੀ ਹੋਇਆ, ਮਰਿਆ ਨਹੀਂ, ਇਹਨੇ ਫਿਰ ਉੱਠ ਪੈਣਾ ਹੈ, ਕਿਉਂਕਿ ਪੰਜਾਬ ਨੂੰ ਉੱਠਣਾ ਆਉਂਦਾ ਹੈ।
ਭਾਰੀ ਬਰਸਾਤ ਨਾਲ ਪੀੜਤ ਪਰਿਵਾਰਾਂ ਨੂੰ ਵੱਡਾ ਸਹਾਰਾ, ਲੋਕ ਇਨਸਾਫ਼ ਮੰਚ ਵੱਲੋਂ ਸੈਂਕੜੇ ਤਰਪਾਲ ਵੰਡੇ, ਸਮਾਜ ਸੇਵੀਆਂ ਦੀ ਵੱਡੀ ਭੂਮਿਕਾ। ਭਾਰੀ ਬਰਸਾਤ ਕਾਰਨ ਫਿਲੌਰ ਇਲਾਕੇ ਦੇ ਕਈ ਪਿੰਡਾਂ ਵਿੱਚ ਲੋਕਾਂ ਦੇ ਮਕਾਨਾਂ ਨੂੰ ਵੱਡਾ ਨੁਕਸਾਨ ਹੋਇਆ ਹੈ। ਲੋਕਾਂ ਦੇ ਘਰਾਂ ਦੀਆਂ ਬਾਲਿਆਂ ਵਾਲੀਆਂ ਛੱਤਾਂ ਡਿੱਗ ਗਈਆਂ, ਘਰੇਲੂ ਸਮਾਨ ਪਾਣੀ ਨਾਲ ਖਰਾਬ ਹੋ ਗਿਆ ਅਤੇ ਗਰੀਬ ਪਰਿਵਾਰ ਮੁਸੀਬਤਾਂ ਵਿੱਚ ਘਿਰ ਗਏ। ਇਸ ਸੰਗੀਨ ਹਾਲਾਤ ਨੂੰ ਦੇਖਦਿਆਂ ਲੋਕ ਇਨਸਾਫ਼ ਮੰਚ ਨੇ ਸਮਾਜ ਸੇਵੀ ਸੱਜਣਾਂ ਦੇ ਸਹਿਯੋਗ ਨਾਲ ਵੱਡਾ ਕਦਮ ਚੁੱਕਿਆ। ਪਿੰਡ ਆਲੋਵਾਲ ਅਤੇ ਪੋਲੇਵਾਲ ਵਿੱਚ ਸੈਂਕੜੇ ਤਰਪਾਲ ਲੋੜਵੰਦ ਪਰਿਵਾਰਾਂ ਵਿੱਚ ਵੰਡੇ ਗਏ, ਤਾਂ ਜੋ ਉਹ ਆਪਣੇ ਪਰਿਵਾਰਾਂ ਨੂੰ ਬਚਾ ਸਕਣ। ਇਸ ਮੁਹਿੰਮ 'ਚ NGO Hungary owl cafe ਨੇ ਵੀ ਵੱਡਾ ਸਹਿਯੋਗ ਦਿੱਤਾ ਅਤੇ ਲੋੜੀਂਦਾ ਸਮਾਨ ਪਹੁੰਚਾਇਆ। ਜਾਣਕਾਰੀ ਦਿੰਦਿਆਂ ਲੋਕ ਇਨਸਾਫ਼ ਮੰਚ ਦੇ ਪ੍ਰਧਾਨ ਜਰਨੈਲ ਫਿਲੌਰ, ਸਕੱਤਰ ਪਰਸ਼ੋਤਮ ਫਿਲੌਰ, ਸੀਨੀਅਰ ਮੀਤ ਪ੍ਰਧਾਨ ਮਾਸਟਰ ਹੰਸਰਾਜ, ਸਾਬਕਾ ਸਰਪੰਚ ਸਰਬਜੀਤ ਸਾਬੀ ਰਾਮਗੜ੍ਹ ਅਤੇ ਰਾਮਜੀ ਦਾਸ ਗੰਨਾ ਪਿੰਡ ਨੇ ਕਿਹਾ, ਲਗਾਤਾਰ ਮੀਂਹ ਨੇ ਗਰੀਬ ਲੋਕਾਂ ਦੀ ਰੋਜ਼ਾਨਾ ਜ਼ਿੰਦਗੀ ਤਬਾਹ ਕਰ ਦਿੱਤੀ ਹੈ। ਅਸੀਂ ਲੋਕਾਂ ਦੀ ਮੰਗ ਅਤੇ ਲੋੜ ਨੂੰ ਦੇਖਦੇ ਹੋਏ ਇਹ ਉਪਰਾਲਾ ਕੀਤਾ ਹੈ ਅਤੇ ਅੱਗੇ ਵੀ ਲੋਕਾਂ ਦੇ ਨਾਲ ਖੜ੍ਹੇ ਰਹਾਂਗੇ। ਇਸ ਮੌਕੇ ਜਤਿਨ ਕਜਲਾ, ਰੋਣ ਕਲੇਰ, ਸੋਨੂ ਬਾਹੋਵਾਲ, ਸੋਮਨਾਥ ਸ਼ੇਖੂਪੁਰ, ਹਨੀ ਸੰਤੋਖਪੁਰਾ, ਰਵੀ ਦਲੇਰ, ਹੈਪੀ ਮਾਓ ਸਾਹਿਬ, ਰਾਮਜੀ ਦਾਸ ਗੰਨਾ ਪਿੰਡ, ਮੱਖਣ ਸੰਤੋਖਪੁਰਾ, ਗੁਰਮੀਤ ਲੰਬਾੜਦਾਰ, ਅਵਤਾਰ ਸਿੰਘ ਪੋਲੇਵਾਲ, ਕੇਵਲ ਸਿੰਘ ਪੋਲੇਵਾਲ, ਕੁਲਵੀਰ ਸਿੰਘ ਪੋਲੇਵਾਲ, ਰਮਨ ਪੋਲੇਵਾਲ, ਅਰਸ਼ਪ੍ਰੀਤ, ਸਮਰੀਤ ਕੌਰ, ਸਰਪੰਚ ਕੁਲਵਿੰਦਰ ਕੌਰ ਪੋਲੇਵਾਲ, ਮਨਜੀਤ ਕੌਰ, ਕਿਰਨਦੀਪ ਕੌਰ, ਚਰਨਜੀਤ, ਬੰਦਨਾ, ਪਰਮਿੰਦਰ ਕੌਰ, ਪੰਚ ਪ੍ਰਵੀਨ ਕੌਰ, ਹੰਸ ਕੌਰ ਕਲੇਰ, ਸੁਨੀਤਾ ਫਿਲੌਰ ਅਤੇ ਸੰਦੀਪ ਕੁਮਾਰੀ ਸਰਪੰਚ ਰਾਮਗੜ੍ਹ ਸਮੇਤ ਕਈ ਸੇਵਾਦਾਰ ਹਾਜ਼ਰ ਸਨ। Doaba Public News ਚੈਨਲ ਤੋਂ ਪੱਤਰਕਾਰ ਰਮਨ ਮਾਹੀ ਵੱਲੋਂ ਫਿਲੌਰ ਤੋਂ ਆਪ ਜੀ ਦੇ ਨਾਲ ਖਬਰ ਸਾਂਝੀ ਕੀਤੀ ਜਾਂਦੀ ਹੈ। ਦਰਸ਼ਕੋ, ਇਸ ਖਬਰ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ, ਲਾਈਕ ਤੇ ਕਮੈਂਟ ਕਰੋ। ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ ਅਤੇ ਫੇਸਬੁੱਕ ਪੇਜ ਨੂੰ ਫਾਲੋ ਕਰਨਾ ਨਾ ਭੁੱਲੋ।
Doaba Public News ਦੇਖ ਰਹੇ ਸਾਰੇ ਦਰਸ਼ਕਾਂ ਦਾ ਬਹੁਤ-ਬਹੁਤ ਸਵਾਗਤ ਹੈ। ਔਰ ਉੱਤਰੀ ਭਾਰਤ ਸਮੇਤ ਵਿੱਚ ਵਿਦ ਪੰਜਾਬ ਜਿਹੜਾ ਪਿਛਲੇ ਦਿਨੀ ਜਿਹੜੀਆਂ ਬਾਰਿਸ਼ਾਂ ਹੋ ਰਹੀਆਂ ਆ, ਉਹਨਾਂ ਬਾਰਿਸ਼ਾਂ ਦੇ ਕਰਕੇ ਜਿਹੜਾ ਆਮ ਜਨਜੀਵਨ ਜਿਹੜਾ ਉਹ ਬਹੁਤ ਜ਼ਿਆਦਾ ਪ੍ਰਭਾਵਿਤ ਹੋ ਰਿਹਾ। ਜਿੱਥੇ ਆਪਾਂ ਗੱਲ ਕਰੀਏ ਮਾਝਾ ਮਾਲਵਾ ਜਿਹੜਾ ਉਹ ਇਸ ਹੜ੍ਹ ਦੀ ਚਪੇਟ ਵਿੱਚ ਆ ਚੁੱਕਾ ਆ। ਉਹਦੇ ਨਾਲ ਨਾਲ ਜਿਹੜਾ ਦੁਆਬਾ ਆ, ਦੁਆਬੇ ਦੇ ਨਾਲ ਜਿਹੜੇ ਸਤਲੁਜ ਦੇ ਲੱਗਦੇ ਜਿਹੜੇ ਵੀ ਪਿੰਡ ਆ, ਉਹਨਾਂ ਵਿੱਚ ਵੀ ਜਿਹੜੀ ਆ ਕਾਫੀ ਜਿਹੜੀ ਭਾਰੀ ਇਸ ਪਾਣੀ ਨੇ ਤਬਾਹੀ ਮਚਾਈ ਹੋਈ ਆ। ਔਰ ਜਿੱਥੇ ਵੱਖ-ਵੱਖ ਰਾਜਨੀਤਿਕ, ਧਾਰਮਿਕ ਔਰ ਸਮਾਜਿਕ ਸੰਗਠਨਾਂ ਦੁਆਰਾ ਔਰ ਕੁਝ ਪ੍ਰਾਈਵੇਟ NGO ਦੁਆਰਾ ਲੋਕਾਂ ਤੱਕ ਜਿਹੜੀ ਰਾਹਤ ਸਮੱਗਰੀ ਪਹੁੰਚਾਈ ਜਾ ਰਹੀ ਆ, ਉਸੇ ਲੜੀ ਦੇ ਤਹਿਤ ਲੋਕ ਇਨਸਾਫ ਮੰਚ ਫਿਲੌਰ ਅਤੇ ਦਾਨੀ ਸੱਜਣਾ ਦੁਆਰਾ ਪਿਛਲੇ ਜਦੋਂ ਤੋਂ ਬਾਰਿਸ਼ ਹੋ ਰਹੀ ਆ, ਨਿਰੰਤਰ ਉਸ ਤੋਂ ਲੈ ਕੇ ਹੁਣ ਤੱਕ ਵੱਖ-ਵੱਖ ਫਿਲੌਰ ਦੇ ਪਿੰਡਾਂ ਅਤੇ ਕਸਬਿਆਂ ਦੇ ਵਿੱਚ ਜਿਹੜੀਆਂ ਤਰਪਾਲਾਂ ਦੀ ਸੇਵਾ ਉਹ ਕੀਤੀ ਜਾ ਰਹੀ ਆ। ਸੋ ਸਾਡੇ ਦਰਮਿਆਨ ਲੋਕ ਇਨਸਾਫ ਮੰਚ ਦੀ ਜਿਹੜੀ ਸਮੁੱਚੀ ਟੀਮ ਉਹ ਮੌਜੂਦ ਹੈ, ਜਿਹੜੀ ਕਿ ਅੱਜ ਪਿੰਡ ਭੋਲੇਵਾਲ ਵਿਖੇ ਆਈ ਹੋਈ ਆ। ਸਾਡੇ ਦਰਮਿਆਨ ਲੋਕ ਇਨਸਾਫ ਮੰਚ ਦੇ ਪ੍ਰਧਾਨ ਜਰਨੈਲ ਫਿਲੌਰ ਜੀ ਔਰ ਪਿੰਡ ਭੋਲੇਵਾਲ ਦੇ ਨੰਬਰਦਾਰ ਗੁਰਮੀਤ ਸਿੰਘ ਜੀ ਉਹ ਵੀ ਖੜੇ ਆ। ਗੁਰਮੀਤ ਸਿੰਘ ਜੀ, ਅੱਜ ਲੋਕ ਇਨਸਾਫ ਮੰਚ ਦੀ ਜਿਹੜੀ ਟੀਮ ਆ ਉਹ ਤਰਪਾਲਾਂ ਦੀ ਸੇਵਾ ਜਿਹੜੀ ਉਹ ਤੁਹਾਡੇ ਪਿੰਡ ਕਰਨ ਆਈ ਆ, ਕੀ ਕਹਿਣਾ ਚਾਹੋਗੇ ਇਸ ਬਾਰੇ?
ਅਸੀਂ ਬਹੁਤ ਧੰਨਵਾਦੀ ਹਾਂ ਲੋਕ ਇਨਸਾਫ ਮੰਚ ਦੇ ਪ੍ਰਧਾਨ ਜਰਨੈਲ ਸਿੰਘ ਜੀ ਦਾ, ਸਾਰੀ ਸਮੁੱਚੀ ਟੀਮ ਦਾ, ਜਿਨ੍ਹਾਂ ਨੇ ਪਾਰਟੀਬਾਜ਼ੀ ਤੋਂ ਉੱਪਰ ਉੱਠ ਕੇ ਮਤਲਬ ਜਿਹੜੀ ਸੇਵਾ ਆ ਬਹੁਤ ਵਧੀਆ ਤਰੀਕੇ ਨਾਲ ਕੀਤੀ ਆ, ਸਾਡੇ ਲੋਕਾਂ ਦੇ ਦੁੱਖ ਦੇ ਵਿੱਚ ਖੜੇ ਆ ਤੇ ਅਸੀਂ ਇਸ ਚੀਜ਼ ਦੇ ਬਹੁਤ ਧੰਨਵਾਦੀ ਰਵਾਂਗੇ। ਤੇ ਹਾਂਜੀ।
ਔਰ ਇਹ ਸਾਡੇ ਨਾਲ ਜਰਨੈਲ ਫਿਲੌਰ ਜੀ ਉਹ ਵੀ ਸਾਡੇ ਨਾਲ ਮੌਜੂਦ ਨੇ, ਲੋਕ ਇਨਸਾਫ ਮੰਚ ਦੇ ਜਿਹੜੇ ਪ੍ਰਧਾਨ ਨੇ। ਸੋ ਮੈਂ ਉਹਨਾਂ ਨਾਲ ਵੀ ਇਹ ਗੱਲਬਾਤ ਕਰਾਂਗਾ। ਔਰ ਜਰਨੈਲ ਜੀ, ਅੱਜ ਕਿੰਨਵਾਂ ਦਿਨ ਆ ਤੁਹਾਨੂੰ ਤਰਪਾਲਾਂ ਵੰਡਦਿਆਂ ਨੂੰ, ਔਰ ਫਿਲੌਰ ਸ਼ਹਿਰ ਦੇ ਕਿਹੜੇ-ਕਿਹੜੇ ਪਿੰਡ ਔਰ ਕਿਹੜੇ-ਕਿਹੜੇ ਹਲਕੇ ਵਿੱਚ ਤੁਸੀਂ ਕਿਹੜੇ-ਕਿਹੜੇ ਏਰੀਏ 'ਚ ਜਾ ਚੁੱਕੇ ਹੋ?
ਸਤਿ ਸ਼੍ਰੀ ਅਕਾਲ ਜੀ, ਜੈ ਭੀਮ ਜੈ ਭਾਰਤ। ਜਿਵੇਂ ਤੁਸੀਂ ਪਹਿਲਾਂ ਦੱਸਿਆ ਵੀ ਜਿਹੜਾ ਲੋਕ ਇਨਸਾਫ ਮੰਚ ਆ ਉਹ ਲਗਾਤਾਰ ਇਹ ਜਿੱਦਣ ਦਾ ਮੀਂਹ ਪੈ ਰਿਹਾ ਆ, ਉਧਰ ਤੋਂ ਜਿਹੜੇ ਲੋਕਾਂ ਦੇ ਮਕਾਨ ਚੋਂਦੇ ਸੀਗੇ, ਚਾਹੇ ਉਹ ਬੰਨਾਂ ਦਾ ਏਰੀਆ ਹੋਵੇ, ਚਾਹੇ ਉਹ ਸ਼ਹਿਰ ਫਿਲੌਰ ਦਾ ਏਰੀਆ ਹੋਵੇ, ਚਾਹੇ ਉਹ ਨੰਗਲ ਹੋਵੇ, ਚਾਹੇ ਉਹ ਰਾਮਗੜ੍ਹ ਹੋਵੇ, ਚਾਹੇ ਉਹ ਲੱਗਦੇ ਜਿੰਨੇ ਵੀ ਪਿੰਡ ਲੱਗਦੇ ਸੀਗੇ, ਉਹਨਾਂ ਦੇ ਵਿੱਚ ਤਰਪਾਲਾਂ ਵੰਡੀਆਂ ਗਈਆਂ। ਖਾਸ ਕਰਕੇ ਜਿਹੜੇ ਬੰਨਾਂ ਤੇ ਲੱਗਦੇ ਪਿੰਡ ਆ, ਜਿਵੇਂ ਨਵਾਂ ਖਹਿਰਾ ਬੇਟ ਆ, ਉਹਦੇ ਵਿੱਚ ਵੀ ਲਗਭਗ ਕਾਫੀ ਤਰਪਾਲਾਂ ਵੰਡੀਆਂ ਗਈਆਂ। ਤੇ ਲਗਾਤਾਰ ਇਹ ਨਿਰੰਤਰ ਇਹ ਜਿਹੜਾ ਜਾਰੀ ਆ, ਕੰਮ ਜਾਰੀ ਆ। ਤਰਪਾਲਾਂ ਜਿੱਥੇ ਵੀ ਲੋੜ ਆ ਕਿਸੇ ਨੂੰ, ਉੱਥੇ ਤਰਪਾਲਾਂ ਹੀ ਦੇ ਕੇ ਆ ਰਹੇ ਆ। ਇਸ ਕਰਕੇ ਲੋਕ ਇਨਸਾਫ ਮੰਚ ਵੱਲੋਂ ਜਿਹੜੀ ਆ ਇਨਸਾਨੀਅਤ ਤੌਰ ਤੇ ਇਸ ਕਰਕੇ ਸੇਵਾ ਕਰ ਰਹੇ ਆ ਵੀ ਅਸੀਂ ਕੋਈ ਮਾੜਾ ਸਾਡੇ ਗਰੀਬ ਲੋਕ ਜਿਹੜੇ ਆ ਬੰਨਾਂ ਦੇ ਏਰੀਆ ਤੇ ਬੈਠੇ ਆ, ਉਹ ਬਹੁਤ ਦੁਖੀ ਆ। ਮੰਨ ਲਓ ਵੀ ਮਕਾਨ ਚੋ ਰਹੇ ਆ, ਉਹਨਾਂ ਦੇ ਸਾਰੇ ਜਿਹੜੇ ਸਮਾਨ ਆ ਉਹ ਖਰਾਬ ਹੋ ਗਿਆ, ਕੱਪੜੇ ਭਿੱਜ ਗਏ ਸਾਰੇ, ਪਾਉਣ ਵਾਲੇ ਕੱਪੜੇ ਵੀ ਜਿਹੜੇ ਉਹ ਵੀ ਭਿੱਜੇ ਪਏ ਆ। ਤੇ ਅੱਜ ਕੁਛ ਮੌਸਮ ਥੋੜਾ ਜਿਹਾ ਉੱਪਰ ਵਾਲੇ ਨੇ ਠੀਕ ਕੀਤਾ ਹੈ, ਮੌਸਮ ਸਾਫ਼ ਆ, ਅੱਜ ਧੁੱਪ ਨਿਕਲੀ ਹੋਈ ਆ, ਕੁਛ ਲੋਕਾਂ ਨੂੰ ਰਾਹਤ ਮਿਲੀ ਆ। ਇਸ ਕਰਕੇ ਅਸੀਂ ਅੱਗੇ ਵੀ ਬੇਨਤੀ ਕਰਦੇ ਆ, ਗੁਰੂ ਰਵਿਦਾਸ ਮੂਹਰੇ ਅਰਦਾਸ ਕਰਦੇ ਆ, ਅਸੀਂ ਮਹਾਰਾਜ ਮੂਹਰੇ ਅਰਦਾਸ ਕਰਦੇ ਆ ਵੀ ਇਹ ਜਿਹੜਾ ਮੀਂਹ ਆ ਨਾ ਪਵੇ, ਜਿਹੜਾ ਇਹ ਪਾਣੀ ਆ ਉਹਦੀ ਵੀ ਠੱਲ ਪਾਈ ਜਾਵੇ, ਜਿਹੜੀ ਪਾਣੀ ਲਗਾਤਾਰ ਹੀ ਪਿੱਛੋਂ ਆ ਰਿਹਾ, ਉਹਨਾਂ ਖਤਰਾ ਬਣਿਆ ਹੋਇਆ ਆ। ਤੇ ਅਸੀਂ ਇਹ ਸੇਵਾ ਨਿਰੰਤਰ ਹੀ ਜਾਰੀ ਰੱਖੀ ਹੈ।
ਜਰਨੈਲ ਫਿਲੌਰ ਜੀ ਲੋਕ ਇਨਸਾਫ ਮੰਚ ਦੇ ਜਿਹੜੇ ਪ੍ਰਧਾਨ ਨੇ, ਜਿਨ੍ਹਾਂ ਦੁਆਰਾ ਅੱਜ ਪਿੰਡ ਭੋਲੇਵਾਲ ਵਿਖੇ ਜਿਹੜੀ ਉਹ ਤਰਪਾਲਾਂ ਦੀ ਸੇਵਾ ਕੀਤੀ ਗਈ ਆ। ਔਰ ਸਾਡੇ ਦਰਮਿਆਨ ਪਿੰਡ ਭੋਲੇਵਾਲ ਤੋਂ ਜਿਹੜੇ ਸਰਪੰਚ ਨੇ, ਉਹਨਾਂ ਦੇ ਹਸਬੈਂਡ, ਉਹ ਵੀ ਸਾਡੇ ਦਰਮਿਆਨ ਮੌਜੂਦ ਨੇ। ਸਰਪੰਚ ਸਾਹਿਬ, ਅੱਜ ਲੋਕ ਇਨਸਾਫ ਮੰਚ ਤੁਹਾਡੇ ਪਿੰਡ ਜਿਹੜਾ ਉਹ ਤਰਪਾਲਾਂ ਦੀ ਸੇਵਾ ਕਰਨ ਪਹੁੰਚਿਆ ਆ, ਕੀ ਕਹਿਣਾ ਚਾਹੋਗੇ ਇਸ ਬਾਰੇ?
ਬਹੁਤ ਧੰਨਵਾਦ ਜੀ ਉਹਨਾਂ ਦਾ, ਜਿਹੜਾ ਤਰਪਾਲਾਂ ਦਿੱਤੀਆਂ ਜੀ ਸਾਡੇ ਪਿੰਡ ਨੂੰ, ਬਹੁਤ ਸ਼ੁਕਰੀਆ, ਧੰਨਵਾਦ।
ਔਰ ਇਹ ਸਨ ਸਰਪੰਚ ਭੋਲੇਵਾਲ ਦੇ। ਔਰ ਸਾਡੇ ਦਰਮਿਆਨ ਇੱਥੇ ਹੋਰ ਵੀ ਜਿਹੜੇ ਪੀੜਤ ਪਰਿਵਾਰ ਨੇ, ਤੁਸੀਂ ਦੇਖ ਸਕਦੇ ਹੋ, ਸਾਰੇ ਇਸ ਟਾਈਮ ਇੱਥੇ ਮੌਜੂਦ ਨੇ। ਔਰ ਸਾਡੇ ਦਰਮਿਆਨ ਲੋਕ ਇਨਸਾਫ ਮੰਚ ਦੇ ਜੁਝਾਰੂ ਆਗੂ ਰਾਮ ਜੀ ਦਾਸ ਗੰਨਾ ਪਿੰਡ, ਉਹ ਵੀ ਹਾਜ਼ਰ ਨੇ। ਰਾਮ ਜੀ, ਜਿਹੜੀ ਇਹ ਸੇਵਾ ਹੁੰਦੀ ਆ, ਇਹ ਜਦੋਂ ਵੀ ਆਪਾਂ ਕਰਦੇ ਆ, ਆਪਾਂ ਕਿਸੇ ਵੀ ਰਾਜਨੀਤਿਕ ਪਾਰਟੀ ਆ, ਕੋਈ ਜਾਤ ਧਰਮ ਵਿਸ਼ੇਸ਼, ਉਹਨਾਂ ਤੋਂ ਉੱਪਰ ਉੱਠ ਕੇ ਜਿਹੜੀ ਸੇਵਾ ਕਰਦੇ ਆ। ਪਰ ਸ਼ਹਿਰ ਫਿਲੌਰ ਦੇ ਵਿੱਚ ਪਿਛਲੀ ਕੁਝ ਕੁ ਦਿਨਾਂ ਦੇ ਵਿੱਚ ਜਿੱਦਾਂ ਲੋਕਾਂ ਦੁਆਰਾ ਰੌਲਾ ਪਾਇਆ ਜਾ ਰਿਹਾ ਕਿ ਇਹ ਜਿਹੜੀ ਸੇਵਾ ਆ ਇਹ ਵੋਟਾਂ ਲੈਣ ਵਾਸਤੇ ਕਰ ਰਹੇ ਆ। ਜਿੱਥੋਂ ਤੱਕ ਮੈਨੂੰ ਪਤਾ ਕਿ ਨਾ ਤਾਂ ਸ਼ਹਿਰ ਫਿਲੌਰ ਦੇ ਵਿੱਚ ਵੋਟਾਂ ਆ ਔਰ ਨਾ ਹੀ ਇਹਨਾਂ ਪਿੰਡਾਂ ਦੇ ਵਿੱਚ ਕੋਈ ਸਰਪੰਚ ਦੀਆਂ ਵੋਟਾਂ ਆ। ਤੁਸੀਂ ਜਿਹੜੇ ਇੱਦਾਂ ਦੇ ਲੋਕ ਆ ਜਿਨ੍ਹਾਂ ਨੇ ਆਪ ਤਾਂ ਕੁਝ ਕਰਨਾ ਨਹੀਂ, ਕੱਤਣਾ ਨਹੀਂ, ਪਰ ਦੂਜੇ ਲੋਕਾਂ ਦੇ ਵੀ ਜਿਹੜੀ ਆ ਸੇਵਾ ਉਹਦੇ ਵਿੱਚ ਆਪਣੇ ਜਿੱਦਾਂ ਕੋਈ ਨਾ ਕੋਈ ਇਹ ਹਰਕਤਾਂ ਕਰਦੇ ਰਹਿੰਦੇ ਆ, ਉਹਨਾਂ ਨੂੰ ਕੀ ਮੈਸੇਜ ਦੇਣਾ ਚਾਹੋਗੇ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੈ ਭੀਮ, ਜੈ ਭਾਰਤ। ਦਾਸ ਤਾਂ ਇਹ ਗੱਲ ਕਹੇਗਾ ਕਿ ਕਈ ਦੁਖੀ ਲੋਕਾਂ ਦੀ ਸੇਵਾ ਹੋ ਰਹੀ ਹੈ ਔਰ ਕਈ ਦਾਨੀ ਸੱਜਣ ਔਰ ਲੋਕ ਇਨਸਾਫ ਮੰਚ ਦੀ ਟੀਮ ਇਹ ਸੇਵਾ ਕਰ ਰਹੀ ਹੈ। ਸੇਵਾ ਕਰਨੀ ਕਿਹੜਾ ਅੱਜ ਦੇ ਸਮੇਂ ਵਿੱਚ ਸੌਖੀ ਹੈ, ਕਿਉਂਕਿ ਜਿਹਦੇ ਤੇ ਵਾਹਿਗੁਰੂ ਦੀ, ਸਤਿਗੁਰੂ ਦੀ ਕਿਰਪਾ ਹੋਵੇ, ਉਹੀ ਸੇਵਾ ਕਰ ਸਕਦਾ ਹੈ। ਔਰ ਜਿਹਦੇ ਤੇ ਪ੍ਰਮਾਤਮਾ ਪੂਰਨ ਤੌਰ ਤੇ ਰੀਝ ਜਾਂਦਾ ਹੈ, ਉਹਦੇ ਕੋਲੋਂ ਪ੍ਰਮਾਤਮਾ ਸੇਵਾ ਲੈਂਦਾ ਹੈ। ਔਰ ਜਿਹੜੇ ਜਿਹੜੇ ਦਾਨੀ ਸੱਜਣਾਂ ਨੇ ਸੇਵਾ ਕੀਤੀ ਹੈ, ਪਰਮਾਤਮਾ ਉਹਨਾਂ ਨੂੰ ਚੜ੍ਹਦੀ ਕਲਾ 'ਚ ਰੱਖੇ, ਸੱਚੇ ਪਾਤਸ਼ਾਹ ਦੁਨੀਆ ਦੇ ਸਾਰੇ ਸੁੱਖ ਬਖਸ਼ੇ। ਔਰ ਜਿਹੜੇ ਜਿਹੜੇ ਬੰਦੇ ਇਸ ਗੱਲ ਨੂੰ ਨੈਗੇਟਿਵ ਲੈ ਰਹੇ ਆ, ਕੁਛ ਜਿਹੜੇ 200, 400, 500 ਰੁਪਈਆ ਲੈ ਕੇ ਲੋਕਾਂ ਕੋਲੋਂ ਤੇ ਆਪਣਾ ਟਾਈਮ ਪਾਸ ਕਰ ਰਹੇ ਨੇ, ਅੱਜ ਉਹ ਉਂਗਲੀਆਂ ਚੁੱਕ ਲਏ ਸੇਵਾਦਾਰਾਂ ਖਿਲਾਫ। ਪਰ ਦਾਸ ਉਹਨਾਂ ਨੂੰ ਬੇਨਤੀ ਕਰੇਗਾ ਕਿ ਨਾ ਤੇ ਉਹ ਆਪ ਸੇਵਾ ਕਰ ਰਹੇ ਆ, ਜੇਕਰ ਦੂਜੇ ਸੇਵਾ ਕਰ ਰਹੇ ਆ ਤਾਂ ਉਹ ਦੇਖ ਨਹੀਂ ਸਕਦੇ। ਜੇ ਇੰਨਾ ਹੀ ਉਹਨਾਂ ਨੂੰ ਖਬਰਾਂ ਲਾਉਣ ਦਾ ਸ਼ੌਂਕ ਹੈ, ਕਮੈਂਟ ਕਰਨ ਦਾ ਸ਼ੌਂਕ ਹੈ, ਤਾਂ ਉਹ ਆਪ ਦਾਨੀ ਸੱਜਣਾਂ ਕੋਲ ਪੈਸੇ ਲੈ ਕੇ ਸੇਵਾ ਕਰ ਲੈਂਦੇ, ਕਿਉਂਕਿ ਉਹ ਚੋਰਾਂ ਤੇ ਦਾਨੀ ਸੱਜਣਾਂ ਨੂੰ ਵਿਸ਼ਵਾਸ ਨਹੀਂ ਹੈ, ਜਿਹਦੇ ਕਰਕੇ ਉਹਨਾਂ ਨੂੰ ਪੈਸੇ ਨਹੀਂ ਦਿੱਤੇ ਗਏ ਦਾਨੀ ਸੱਜਣਾਂ ਵੱਲੋਂ ਸੇਵਾ ਕਰਨ ਲਈ। ਉਹ ਲੋਕ ਇਨਸਾਫ ਦੀ ਮੰਚ ਦੀ ਸਮੁੱਚੀ ਟੀਮ ਇਹ ਖੁਦ ਵੀ ਆਪਣੇ ਵੱਲੋਂ ਰਲ ਮਿਲ ਕੇ ਜੋ ਵੀ ਤਿਲ ਫੁੱਲ ਮਾਇਆ ਆ ਰਹੀ ਹੈ ਦਾਨੀ ਸੱਜਣਾਂ ਵੱਲੋਂ, ਉਹਦੇ ਵੱਲੋਂ ਜੋ ਵੀ ਦਾਨੀ ਸੱਜਣਾਂ ਵੱਲੋਂ ਸੇਵਾ ਆ ਰਹੀ ਹੈ, ਇਕੱਠੀ ਕਰਕੇ ਪੂਰਨ ਤੌਰ ਤੇ ਪ੍ਰਮਾਤਮਾ ਨੂੰ, ਸੰਗਤ ਨੂੰ ਸਮਰਪਿਤ ਹੋ ਕੇ ਇਹ ਸੇਵਾ ਕਰ ਰਹੇ ਨੇ। ਔਰ ਜਿਹੜੇ ਲੋਕ ਨੈਗੇਟਿਵ ਕਮੈਂਟ ਕਰ ਰਹੇ ਨੇ, ਉਹ ਸੇਵਾ ਵਿੱਚ ਵਿਘਨ ਪਾਉਣ ਦਾ ਕੰਮ ਕਰ ਰਹੇ ਨੇ। ਪਰਮਾਤਮਾ ਨੇ ਉਹਨਾਂ ਨੂੰ ਕਦੀ ਵੀ ਨਹੀਂ ਬਖਸ਼ਣਾ।
ਇਹ ਸਨ ਰਾਮ ਜੀ ਦਾਸ ਗੰਨਾ ਪਿੰਡ ਤੋਂ। ਔਰ ਸਾਡੇ ਦਰਮਿਆਨ ਇੱਕ ਬਹੁਤ ਹੀ ਜਿਹੜੇ ਸਪੋਰਟਸ ਦੇ ਵਿੱਚ ਕਾਫੀ ਇੰਟਰਸਟ ਰੱਖਦੇ ਨੇ, ਹੈਪੀ ਸਿੰਘ, ਜਿਹੜੇ ਪਿੰਡ ਮੌ ਸਾਹਿਬ ਤੋਂ ਨੇ, ਉਹ ਵੀ ਸਾਡੇ ਦਰਮਿਆਨ ਮੌਜੂਦ ਨੇ। ਹਾਂਜੀ ਹੈਪੀ ਭਾਜੀ, ਅੱਜ ਤੁਸੀਂ ਵੀ ਲੋਕ ਇਨਸਾਫ ਮੰਚ ਦਾ ਜਿਹੜਾ ਉਹ ਹਿੱਸਾ ਬਣ ਕੇ ਪਿੰਡ ਜਿਹੜੇ ਭੋਲੇਵਾਲ ਵਿਖੇ ਤਰਪਾਲਾਂ ਜਿਹੜੀਆਂ ਵੰਡਣ ਆਏ ਹੋ, ਔਰ ਕੀ ਤੁਸੀਂ ਇੱਥੇ ਦੇ ਜ਼ਮੀਨੀ ਹਾਲਾਤ ਦੇਖਦੇ ਹੋ ਔਰ ਕੀ ਸਰਕਾਰ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ?
ਵਕਤ ਪੈਣ ਤੇ ਜਾਂ ਵਕਤ ਬੀਤਿਆ ਹੋਵੇ ਜਾਂ ਵਕਤ ਆਉਣ ਵਾਲਾ ਹੋਵੇ, ਮੈਂ ਪਹਿਲਾਂ ਵੀ ਕਹਿੰਦਾ ਸੀ ਕਿ ਜਦੋਂ ਵੀ ਇਸ ਪੰਜਾਬ ਦੀ ਧਰਤੀ ਤੇ ਪੰਜਾਬ ਦੇ ਲੋਕਾਂ ਨੂੰ ਵਕਤ ਪਿਆ, ਚਾਹੇ ਮੁਸੀਬਤ ਦਾ ਹੋਵੇ, ਵਕਤ ਵਕਤ ਤੇ ਹਰ ਤਰ੍ਹਾਂ ਦਾ ਇੱਥੇ ਹਰ ਲੋਕਾਂ ਨੇ ਸਾਹਮਣਾ ਕੀਤਾ।
ਤੇ ਸਾਡੇ ਲੋਕਾਂ 'ਚ ਬਗਾਵਤ ਵੀ ਪੱਖੋਂ ਵੇਖੀਏ ਤਾਂ ਬਲੱਡ 'ਚ ਬਗਾਵਤ ਵੀ ਆ, ਕ੍ਰਾਂਤੀ ਵੀ ਆ, ਭਾਵਨਾ ਵੀ ਆ, ਹਰ ਚੀਜ਼ਾਂ ਹੈਗੀਆਂ। ਤੇ ਜਦੋਂ ਵੀ ਇਸ ਕੁਦਰਤ ਨੇ ਇਹਨਾਂ ਪੰਜਾਬੀਆਂ ਦਾ ਜਜ਼ਬਾ ਪਰਖਿਆ, ਉਹੀ ਰੂਪ ਵਿੱਚ ਆ ਕੇ ਇਹਨਾਂ ਨੇ ਡਟ ਕੇ ਸਾਹਮਣਾ ਵੀ ਕੀਤਾ। ਤੇ ਬਾਕੀ ਰਹਿ ਗਈ ਗੱਲ ਜਿਹੜੀ ਸਰਕਾਰ ਦੀ, ਇਹ ਸਰਕਾਰ ਸੰਵਿਧਾਨ ਹੋਂਦ ਆਉਣ ਤੋਂ ਲੈ ਕੇ, ਸਰਕਾਰ ਬਣਨ ਤੋਂ ਲੈ ਕੇ, ਸਟੇਟ ਬਣਨ ਤੋਂ ਲੈ ਕੇ ਹੁਣ ਤੱਕ ਇਹ ਜੋ ਹਾਲਾਤ ਆ, ਇਹ ਇਕੱਲੇ ਹੈਪੀ ਹੀ ਦੱਸਣ ਤੇ ਨਹੀਂ ਲੋਕਾਂ ਨੂੰ ਪਤਾ, ਸਾਰੇ ਲੋਕਾਂ ਨੂੰ ਪਤਾ ਆ, ਉਹ ਬਹੁਤ ਖੂਬੀ ਜਾਣਦੇ ਨੇ। ਜਦੋਂ ਸੋਸ਼ਲ ਮੀਡੀਆ ਚੱਲਿਆ, ਮੈਨੂੰ ਲੱਗਦਾ ਕਿ ਹੁਣ ਤਾਂ ਲੋਕ ਇੰਨੇ ਕੁ ਜਾਗਰੂਕ ਹੋ ਗਏ ਆ ਕਿ ਕਿਸੇ ਮੰਤਰੀ ਦੇ ਅੱਖਾਂ 'ਚ ਅੱਖਾਂ ਪਾ ਕੇ ਗੱਲ ਕਰਨ ਦੀ ਹਿੰਮਤ ਤੱਕ ਵੀ ਆ ਗਈ ਆ। ਸੋ ਇਹ ਸੋਸ਼ਲ ਮੀਡੀਆ ਸਾਰਾ ਹੀ ਜੋ ਚਿਹਰਾ ਹੈਗਾ, ਚਾਹੇ ਸਰਕਾਰ ਦਾ ਆ, ਚਾਹੇ ਗਰਾਊਂਡ ਤੇ, ਜਿਵੇਂ ਤੁਸੀਂ ਬਹੁਤ ਸੋਹਣਾ ਸਵਾਲ ਕੀਤਾ ਸੀ ਰਾਮ ਜੀ ਨੂੰ ਕਿ ਲੋਕ ਕੁਝ ਲੱਤਾਂ ਖਿੱਚਣ ਵਾਲੇ ਹੈਗੇ ਸੇਵਾ ਕਰਨ ਵਾਲਿਆਂ ਨੂੰ, ਤੇ ਉਹ ਮੈਂ ਉਹ ਰਾਮ ਜੀ ਨੂੰ ਥੋੜਾ ਚੈਨਲ ਦੇ ਮਾਧਿਅਮ ਰਾਹੀਂ ਕਹਿ ਰਹੇ ਸੀਗੇ ਕਿ ਆਪ ਖੁਦ ਕੁਝ ਕਰਨਾ ਨਹੀਂ ਤੇ ਕਿਸੇ ਨੂੰ ਕੁਝ ਕਰਨ ਵੀ ਨਹੀਂ ਦੇਣਾ। ਤੇ ਰਾਮ ਜੀ ਦੀ ਗੱਲ ਨੂੰ ਮੈਂ ਵੱਡਾ ਕਰਦਾ ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ, ਉਹਨਾਂ ਜਿਹੜੀਆਂ ਸ਼ਖਸੀਅਤਾਂ ਹੈਗੀਆਂ ਜਿਹੜੀਆਂ ਕੁਝ ਹੁੰਦੀ ਆ, ਇਹ ਸਮਾਜ ਦਾ ਹਿੱਸਾ ਆ, ਜਿੱਥੇ ਤੁਹਾਡੀ ਚੰਗਿਆਈ ਆ ਉੱਥੇ ਬੁਰਾਈ ਵੀ ਨਾਲ ਬਰਾਬਰ ਹੀ ਸਿਰ ਡਾਹ ਕੇ ਤੁਰਦੀ ਆ। ਤੇ ਮੈਂ ਉਹਨਾਂ ਨੂੰ ਕਹਿਣਾ ਚਾਹਾਂਗਾ ਕਿ ਲੋਕ ਇਨਸਾਫ ਮੰਚ ਬਾਰੇ ਦੋ ਸ਼ਬਦ ਦੇ ਤਾਈਂ ਮੈਂ ਤੁਹਾਡੇ ਤੱਕ ਪਹੁੰਚਣ ਦੀ ਕੋਸ਼ਿਸ਼ ਕਰ ਰਿਹਾ ਕਿ ਬੇਹਿੰਮਤੇ ਨੇ ਜਿਹੜੇ ਸ਼ਿਕਵਾ ਕਰਨ ਮੁਕੱਦਰਾਂ ਦਾ, ਮਿੱਤਰਾ ਉੱਗਣ ਵਾਲੇ ਉੱਗ ਪੈਂਦੇ ਨੇ ਸੀਨਾ ਪਾੜ ਕੇ ਪੱਥਰਾਂ ਦਾ। ਤੇ ਲੋਕ ਇਨਸਾਫ ਮੰਚ ਇੱਕ ਸਮੁੰਦਰ ਆ, ਤੇ ਤੁਸੀਂ ਜਿਹੜੇ ਲੱਤਾਂ ਖਿੱਚ ਰਹੇ ਹੋ, ਤੁਸੀਂ ਵੀਰੇ ਕਿਸੇ ਪਰਵਰਿਸ਼ ਤੇ ਡਿਪੈਂਡ ਆ, ਤੁਹਾਡੀ ਪਰਵਰਿਸ਼ ਕਿਸੇ ਖੂਹ ਦੇ ਕੋਨੇ ਵਿੱਚ ਹੋਈ ਆ। ਆਓ ਸਾਡੇ ਸਮੁੰਦਰ ਵਿੱਚ ਆ ਕੇ ਵੇਖੋ, ਇੱਕ ਟੁੱਬੀ ਲਾ ਕੇ ਦੇਖੋ, ਤੁਹਾਡੀ ਜਿਹੜੀ ਛੋਟੀ ਜਿਹੀ ਪਰਵਰਿਸ਼ ਕਿਤੇ ਵੱਡੇ ਪਰਵਰਿਸ਼ ਆ ਕੇ ਤੁਸੀਂ ਦਾ ਮਨ ਨਾ ਬਦਲ ਗਏ, ਤੁਹਾਨੂੰ ਲੱਗਿਆ ਗਰਾਊਂਡ ਕੀ ਆ, ਲੋਕਾਂ ਦੀਆਂ ਫੀਲਿੰਗਸ, ਲੋਕਾਂ ਦੀ ਵਾਈਬ, ਲੋਕਾਂ ਦੇ ਹੰਝੂ ਦੇਖੋ, ਲੋਕਾਂ ਦੇ ਜਜ਼ਬਾਤ ਦੇਖੋ, ਫਿਰ ਤੁਸੀਂ ਗਲੀ 'ਚ ਬੈਠ ਕੇ ਤੇ ਘਰੇ ਬਹਿ ਕੇ ਜਕੜਾਂ ਮਾਰਨ ਨਾਲੋਂ ਤੁਸੀਂ ਕਹੋਗੇ ਨਹੀਂ ਬਈ ਹੁਣ ਲੋਕ ਇਨਸਾਫ ਜਿਹੜਾ ਮੰਚ ਆ, ਤੁਸੀਂ ਹੋਰ ਵੀ ਚਾਰ ਬੰਦੇ ਖਿੱਚ ਕੇ ਲੈ ਕੇ ਆਓਗੇ, ਕਿਉਂਕਿ ਇਹ ਮੰਚ ਧਾਰਮਿਕ ਜਥੇਬੰਦੀਆਂ, ਚਾਹੇ ਸਮਾਜਿਕ ਜਥੇਬੰਦੀਆਂ, ਚਾਹੇ ਕ੍ਰਾਂਤੀਕਾਰੀ ਜਥੇਬੰਦੀਆਂ, ਹਰ ਤਰ੍ਹਾਂ ਦੇ ਇੱਥੇ ਸਾਡੇ ਫਲੇਵਰ ਮਿਲਦਾ ਸਾਡੀ ਇਸ ਪੰਜਾਬ ਦੀ ਧਰਤੀ ਤੇ, ਪਰ ਇਹ ਇਨਸਾਨੀਅਤ ਲਈ ਕੰਮ ਕਰ ਰਿਹਾ। ਸੋ ਅੱਜ ਵਾਕਈ ਮੇਰੇ ਪੰਜਾਬ ਤੇ ਭੀੜ ਪਈ ਆ, ਨਜ਼ਰ ਲੱਗ ਗਈ ਮੇਰੇ ਪੰਜਾਬ ਨੂੰ, ਤੇ ਲੋਕ ਫਿਰ ਡਟ ਕੇ ਮੁਕਾਬਲਾ ਕਰਦੇ ਆ। ਉਹ ਫਿਰ 88 ਦਾ ਜਿਹੜਾ ਮਾਹੌਲ ਸੀ ਫਿਰ ਡਟ ਕੇ ਖੜ ਗਿਆ। 88 ਦਾ ਹਾਲ ਸਾਨੂੰ ਦਿਖਾਇਆ ਨਹੀਂ ਗਿਆ, ਅਸੀਂ ਲੋਕਾਂ ਕੋਲ ਪੁੱਛਦੇ ਹਾਂ 88 ਦੇ ਕੀ ਬੀਤਿਆ, ਪਰ ਹੁਣ ਅਸੀਂ ਦੇਖਦੇ ਪਏ ਹਾਂ ਵੀਡੀਓ, ਉੱਠਦੇ ਹਾਂ, ਅਸੀਂ ਚਾਹ ਬਾਅਦ ਚ ਪੀਂਦੇ ਹਾਂ, ਪਹਿਲਾਂ ਦੇਖਦੇ ਹਾਂ ਬੰਨ ਕਿੱਥੋਂ ਟੁੱਟ ਗਿਆ, ਕਿਹੜਾ ਬੰਦੇ ਕਿੰਨੇ ਮਰ ਗਏ, ਕਿਹੜੇ ਕਿੰਨੇ ਪਸ਼ੂ ਰੁੜ ਗਏ। ਵਾਕਈ ਪੰਜਾਬ ਨਜ਼ਰ ਤਾਂ ਲੱਗੀ ਆ, ਪਰ ਉਹ ਬਸ਼ਿੰਦੇ ਲੋਕ ਪੰਜਾਬ ਦੇ, ਚਾਹੇ ਲੋਕ ਇਨਸਾਫ ਮੰਚ ਦੇ ਮੈਂਬਰ ਹੋਣ, ਚਾਹੇ ਜਿਹੜੇ ਪ੍ਰਾਈਵੇਟ NGOs ਹੈਗੀਆਂ ਨੇ, ਚਾਹੇ ਦਾਨੀ ਵੀਰ ਹੈਗੇ ਆ, ਤੁਸੀਂ ਦੁੱਗਣੇ ਹੋ ਕੇ ਟੱਕਰੇ ਹੋ। ਅਸੀਂ ਨਿਕਲ ਜਾਣਾ ਹੈ। ਪੰਜਾਬ ਜ਼ਖਮੀ ਹੋਇਆ, ਮਰਿਆ ਨਹੀਂ, ਇਹਨੇ ਫਿਰ ਉੱਠ ਪੈਣਾ ਆ, ਕਿਉਂਕਿ ਪੰਜਾਬ ਨੂੰ ਉੱਠਣਾ ਆਉਂਦਾ ਆ।
ਇਹ ਸਨ ਹੈਪੀ ਸਿੰਘ, ਜਿਨ੍ਹਾਂ ਨੇ ਕਿ ਬਹੁਤ ਖੂਬਸੂਰਤ ਸ਼ਬਦਾਂ ਦੇ ਵਿੱਚ ਜਿਹੜੀ ਆਪਣੀ ਉਹ ਗੱਲਬਾਤ ਰੱਖੀ ਆ ਕਿ ਪੰਜਾਬ ਜਿਹੜਾ ਹੈ ਉਹ ਜ਼ਖਮੀ ਹੋਇਆ, ਪੰਜਾਬ ਮਰਿਆ ਨਹੀਂ। ਸੋ ਬੜੇ ਟਾਈਮ ਟਾਈਮ ਤੇ ਜਿਹੜੀਆਂ ਪੰਜਾਬ ਦੇ ਉੱਤੇ ਬੜੀਆਂ ਜਿਹੜੀਆਂ ਭੀੜਾਂ ਪਈਆਂ ਆ ਔਰ ਪੰਜਾਬੀਆਂ ਨੇ ਜਿਹੜਾ ਆ ਹਮੇਸ਼ਾ ਹੀ ਉਸ ਚੀਜ਼ ਦਾ ਜਿਹੜਾ ਹਮੇਸ਼ਾ ਵੱਧ ਚੜ੍ਹ ਕੇ ਜਿਹੜਾ ਆ ਉਹਦਾ ਜਿਹੜਾ ਟਾਕਰਾ ਕੀਤਾ ਆ। ਔਰ ਇੱਕ ਵਾਰ ਫੇਰ ਤੋਂ ਲੋਕ ਇਨਸਾਫ ਮੰਚ ਜਿਹੜਾ ਆ ਤੁਸੀਂ ਦੇਖ ਸਕਦੇ ਹੋ ਸਾਰੀ ਟੀਮ ਉਹਨਾਂ ਦੀ ਔਰ ਜਿਹੜਾ ਪਿੰਡ ਭੋਲੇਵਾਲ ਦੀ ਜਿਹੜੀ ਸੰਗਤ ਹੈ ਉਹ ਵੀ ਇੱਥੇ ਸਾਰੀ ਖੜੀ। ਇਸੇ ਤਰ੍ਹਾਂ ਦੀਆਂ ਖਬਰਾਂ ਦੇਖਣ ਵਾਸਤੇ ਜੁੜੇ ਰਹੋ Doaba Public News ਦੇ ਨਾਲ। ਕੈਮਰਾਮੈਨ ਰਮਨ ਮਾਹੀ ਦੇ ਨਾਲ ਮੈਂ ਹਨੀ ਫਿਲੌਰ।